ਬਟਾਲਾ 'ਚ ਪੁਲਿਸ ਅਫਸਰਾਂ ਦਾ ਹੋਇਆ ਸਨਮਾਨ। ਡਿਊਟੀ ਦੌਰਾਨ ਚੰਗੀਆਂ ਸੇਵਾਵਾਂ ਨਿਭਾਉਣ ਵਾਲੇ ਪੁਲਿਸ ਅਫਸਰਾਂ ਅਤੇ ਅਧਿਕਾਰੀਆਂ ਅਤੇ ਮੁਲਾਜ਼ਮਾਂ ਦਾ DIG border range Satinder Singh ਵੱਲੋਂ ਕੀਤਾ ਗਿਆ ਵਿਸ਼ੇਸ਼ ਸਨਮਾਨ। ਬਟਾਲਾ ਦੀ ਪੁਲਿਸ ਲਾਈਨ ਵਿੱਚ ਪੁਲਿਸ ਵੱਲੋਂ ਸਨਮਾਨ ਸਮਾਰੋਹ ਦਾ ਆਯੋਜਿਤ ਕੀਤਾ ਗਿਆ। ਇਹ ਸਮਾਗਮ SSP Batala ਵੱਲੋਂ ਆਯੋਜਿਤ ਕੀਤਾ ਗਿਆ ਅਤੇ ਸਨਮਾਨ ਸਮਾਰੋਹ ਦੀ ਪ੍ਰਧਾਨਗੀ DIG border range Satinder Singh ਵੱਲੋਂ ਕੀਤੀ ਗਈ। ਇਸ ਮੌਕੇ DIG border range Satinder Singh ਵੱਲੋਂ 400 ਦੇ ਕਰੀਬ ਪੁਲਿਸ ਮੁਲਾਜ਼ਮਾਂ ਅਤੇ ਅਧਿਕਾਰੀਆਂ ਨੂੰ DGP disc, 15 lakh ਰੁਪਏ ਦੇ ਨਗਦ ਇਨਾਮ ਅਤੇ ਕਲਾਸ 1 ਅਤੇ ਕਲਾਸ 2 ਸਰਟੀਫਿਕੇਟ ਵੰਡੇ ਗਏ। ਗੱਲਬਾਤ ਕਰਦਿਆਂ DIG border range Satinder Singh ਨੇ ਕਿਹਾ ਕਿ ਜਿਨ੍ਹਾਂ ਪੁਲਿਸ ਕਰਮੀਆਂ ਨੇ ਚੰਗੇ ਅਤੇ ਵਧੀਆ ਕੰਮ ਕੀਤੇ ਹਨ, ਉਹਨਾਂ ਨੂੰ ਅੱਜ ਸਰਟੀਫਿਕੇਟ, ਡਿਸਕ ਅਤੇ ਨਗਦ ਇਨਾਮ ਵੰਡੇ ਜਾ ਰਹੇ ਹਨ। ਅਜਿਹੇ ਸਮਾਗਮਾਂ ਦੇ ਨਾਲ ਪੁਲਿਸ ਦਾ ਹੌਸਲਾ ਵਧਦਾ ਹੈ ਅਤੇ ਕੰਮ ਕਰਨ ਦਾ ਜਜ਼ਬਾ ਵੀ ਪੈਦਾ ਹੁੰਦਾ ਹੈ। ਨਾਲ ਹੀ ਜਿਨ੍ਹਾਂ ਅਧਿਕਾਰੀਆਂ ਨੂੰ ਨਗਦ ਇਨਾਮ ਅਤੇ ਡਿਸਕ ਅਤੇ ਸਰਟੀਫਿਕੇਟ ਮਿਲੇ, ਉਹਨਾਂ ਦਾ ਕਹਿਣਾ ਸੀ ਕਿ ਜਦੋਂ ਵੱਡੇ ਅਫਸਰ ਪਿੱਠ ਤੇ ਹੱਥ ਰੱਖਦੇ ਹਨ ਅਤੇ ਸ਼ਾਬਾਸ਼ ਦਿੰਦੇ ਹਨ ਤਾਂ ਕੰਮ ਕਰਨ ਦਾ ਹੌਸਲਾ ਹੋਰ ਵੀ ਵੱਧ ਜਾਂਦਾ ਹੈ। ਜਿਹੜੇ ਪੁਲਿਸ ਅਫਸਰਾਂ, ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਬਟਾਲਾ 'ਚ ਸਨਮਾਨਿਤ ਕੀਤਾ ਗਿਆ, ਉਹਨਾਂ ਵਿੱਚ ਕਾਂਸਟੇਬਲ ਤੋਂ ਲੈ ਕੇ DSP ਪੱਧਰ ਤੱਕ ਦੇ ਮੁਲਾਜ਼ਮ ਅਤੇ ਅਧਿਕਾਰੀ ਅਤੇ ਅਫਸਰ ਸਨ ਅਤੇ ਇਹਨਾਂ ਵਿੱਚ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੇ DSP Vipan Kumar Sharma ਅਤੇ ਫਤਿਹਗੜ੍ਹ ਚੂੜੀਆਂ ਦੇ SHO kirandeep Singh ਨੂੰ ਵੀ ਸਤਿੰਦਰ ਸਿੰਘ DIG ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਵਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਪਿਛਲੇ ਤਕਰੀਬਨ 6 ਮਹੀਨੇ ਦੇ ਵਿੱਚ ਜਿੰਨੇ ਵੀ ਬਟਾਲੇ ਦੇ ਵਿੱਚ ਕੇਸਿਸ ਹੋਏ ਆ, ਆਲਮੋਸਟ 80-90% ਕੇਸਿਸ ਦੇ ਵਿੱਚ ਮੇਰੀ ਤੇ ਮੇਰੀ ਟੀਮ ਦੀ ਇਨਵੋਲਵਮੈਂਟ ਸੀਗੀ ਤੇ ਮਾਣਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਸੋਲਵ ਕੀਤੇ ਤੇ ਉਹਦੇ ਰਿਵਾਰਡ ਦੇ ਵਜੋਂ DG ਸਾਹਿਬ ਨੇ ਸਾਡੇ ਕੰਮ ਨੂੰ ਰੈਕੋਗਨਾਈਜ਼ ਕਰਕੇ ਸਾਨੂੰ ਐਪਰੋਪ੍ਰੀਏਟ ਜਿਹੜੇ ਰਿਵਾਰਡਸ ਜਿਹੜੇ ਦਿੱਤੇ, ਜਿਨ੍ਹਾਂ ਨੂੰ ਅੱਜ DI ਸਾਹਿਬ ਦੀ ਰਹਿਨੁਮਾਈ ਦੇ ਹੇਠ ਸਰ ਨੇ ਸਾਨੂੰ ਅੱਜ ਡਿਸਟ੍ਰੀਬਿਊਟ ਕੀਤੇ। ਮੈਂ ਬਹੁਤ ਧੰਨਵਾਦ ਕਰਦਾ।
ਕਿੰਨੀਆਂ ਡਿਸਕਾਂ, ਕਿੰਨੇ ਸਰਟੀਫਿਕੇਟ ਤੇ ਕਿੰਨਾ ਕੈਸ਼ ਰਿਵਾਰਡ ਮਿਲਿਆ?
ਅੱਜ ਮੈਨੂੰ ਇੱਕ ਡਿਸਕ ਮਿਲੀ ਹੈ DGP ਸਾਹਿਬ ਵੱਲੋਂ ਤੇ ਉਸ ਤੋਂ ਇਲਾਵਾ ਤਿੰਨ ਜਿਹੜੇ ਆ DG ਸਾਹਿਬ ਵੱਲੋਂ ਸਰਟੀਫਿਕੇਟਸ ਤੇ ਤਕਰੀਬਨ 50,000 ਰੁਪਏ ਕੈਸ਼ ਰਿਵਾਰਡ ਮਿਲਿਆ।
ਸਭ ਤੋਂ ਵੱਧ ਤੁਹਾਡਾ ਹੀ ਕੈਸ਼ ਰਿਵਾਰਡ ਹੈ। ਕੀ ਸਮਝਦੇ ਹੋ, ਜਦੋਂ ਇਸ ਤਰੀਕੇ ਦੀ ਮਿਹਨਤ ਕੀਤੀ ਜਾਵੇ, ਅਧਿਕਾਰੀਆਂ ਵੱਲੋਂ ਪਿੱਠ ਤੇ ਹੱਥ ਰੱਖਿਆ ਜਾਵੇ, ਫਿਰ ਕਿੰਨਾ ਕੁ ਉਤਸ਼ਾਹ ਵੱਧਦਾ, ਕਿੰਨਾ ਕੁ ਹੌਸਲਾ ਵੱਧਦਾ?
ਡੈਫੀਨੇਟਲੀ। ਜੀ, ਬਿਲਕੁਲ ਜੀ, ਅਸੀਂ ਸਾਡੀ ਟੀਮ ਤੇ ਅਸੀਂ ਮਾਣਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਹਮੇਸ਼ਾ ਸੋਚਦੇ ਹਾਂ ਕਿ ਕ੍ਰਾਈਮ ਹੋਵੇ ਤੇ ਅਸੀਂ ਇਮੀਡੀਏਟਲੀ, ਜਦੋਂ ਵੀ ਕ੍ਰਾਈਮ ਹੁੰਦਾ ਆ ਤੇ ਅਸੀਂ ਇਮੀਡੀਏਟਲੀ ਉਹਨੂੰ ਸੋਲਵ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਮਰੱਥਾ ਰੱਖੀਏ। ਪ੍ਰਮਾਤਮਾ ਕਿਰਪਾ ਕਰੇ ਤੇ ਅਸੀਂ ਫਿਊਚਰ 'ਚ ਵੀ ਹਰੇਕ ਕ੍ਰਾਈਮ ਨੂੰ ਸੋਲਵ ਕਰ ਸਕੀਏ।
ਜਿਸ ਬ੍ਰਾਂਚ ਤੁਸੀਂ ਕੰਮ ਕਰਦੇ ਹੋ, CIA branch ਕਿਹਾ ਜਾਂਦਾ।
ਜੀ।
ਸਭ ਤੋਂ ਵੱਧ ਰਿਸਕ ਵੀ ਉਹਦੇ 'ਚ ਹੀ ਹੈ, ਸਭ ਤੋਂ ਵੱਧ ਕੇਸ ਵੀ ਉਹ 'ਚ ਟਰੇਸ ਹੁੰਦੇ।
ਜੀ।
ਕਿੰਨਾ ਕੁ ਜਾਨ ਜੋਖਿਮ 'ਚ ਪੈਂਦੀ?
ਚਲੋ ਜੀ, ਜਾਨ ਪਰਮਾਤਮਾ ਦੇ ਹੱਥ ਹੁੰਦੀ ਹੈ, ਜਦੋਂ ਉਹਨਾਂ ਨੇ ਲੈ ਜਾਣਾ ਉਹਨਾਂ ਨੇ ਲੈ ਜਾਣਾ, ਤੇ ਸਾਡਾ ਕੰਮ ਹੈ ਜੀ ਅਸੀਂ ਮਿਹਨਤ ਕਰਨੀ, ਕੰਮ ਕਰਨਾ। ਡਿਪਾਰਟਮੈਂਟ ਨੇ ਸਾਨੂੰ ਮਿਹਨਤ ਕਰਨ ਦਾ ਮੌਕਾ ਦਿੱਤਾ ਤੇ ਅਸੀਂ ਉਹ ਕਰਨਾ, ਅਸੀਂ ਉਹ ਕੰਟੀਨਿਊਸਲੀ ਕਰਨਾ।
ਫੰਕਸ਼ਨ ਬਾਰੇ ਜਾਣਕਾਰੀ ਦੇ ਦਿਓ।
ਅੱਜ ਅਸੀਂ ਬਟਾਲੇ ਦੇ ਵਿੱਚ ਬਟਾਲਾ ਪੁਲਿਸ ਵੱਲੋਂ SSP ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਪਿਛਲੇ ਸਮੇਂ ਵਿੱਚ ਚੰਗਾ ਕੰਮ ਕੀਤਾ ਗਿਆ, ਉਸ ਸੰਬੰਧ ਵਿੱਚ ਸਨਮਾਨ ਸਮਾਰੋਹ ਸੀਗਾ। ਆਨਰੇਬਲ DGP ਸਾਹਿਬ ਨੂੰ ਜਿਹੜੇ ਵੀ ਸਾਡੇ ਕਰਮਚਾਰੀ, ਸਾਡੇ ਸਾਥੀ ਚੰਗਾ ਕੰਮ ਕਰਦੇ ਆ, ਉਹਨਾਂ ਲਈ ਡਿਸਕ ਰਿਕਮੈਂਡੇਸ਼ਨ, CC1 ਔਰ ਕੈਸ਼ ਰਿਵਾਰਡ ਰਿਕਮੈਂਡ ਕੀਤਾ ਜਾਂਦਾ ਹੈ। ਔਰ ਮਾਨਯੋਗ DGP ਸਾਹਿਬ ਵੱਲੋਂ ਉਹ ਸਾਰਾ ਹੀ ਜੋ ਇੱਕ ਡਿਸਟ੍ਰਿਕਟ ਵੱਲੋਂ ਰਿਕਮੈਂਡ ਕੀਤਾ ਜਾਂਦਾ ਹੈ ਸਾਡੇ ਅਫਸਰਾਂ ਤੇ ਜਵਾਨਾਂ ਦੀ ਹੌਸਲਾ ਅਫਜ਼ਾਈ ਲਈ, ਉਹ ਸਾਰਾ ਹੀ ਸਾਨੂੰ ਸੈਂਕਸ਼ਨ ਕਰਕੇ ਉਹਨਾਂ ਨੇ ਭੇਜਿਆ ਔਰ ਉਹ ਸਨਮਾਨ ਸਮਾਰੋਹ ਅੱਜ ਅਸੀਂ ਸਾਰਾ ਇਹਨਾਂ 'ਚ ਆਪਣੇ ਅਫਸਰਾਂ ਤੇ ਜਵਾਨਾਂ ਦੇ ਵਿੱਚ ਵੰਡਿਆ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ 14 ਸਾਡੀਆਂ DGP ਸਾਹਿਬ ਦੀਆਂ ਡਿਸਕ ਹੈਗੀਆਂ ਜਿਹੜੀ ਅਫਸਰਾਂ ਤੇ ਜਵਾਨਾਂ ਨੂੰ ਦਿੱਤੀਆਂ ਗਈਆਂ। CC1 ਸਾਡੇ 143 ਹੈ ਔਰ 163 ਸੌਰੀ, ਔਰ 15,11,000 ਰੁਪਇਆ ਕੈਸ਼ ਰਿਵਾਰਡ ਜੋ ਕਿ DGP ਸਾਹਿਬ ਵੱਲੋਂ ਦਿੱਤਾ ਗਿਆ ਸੀ, ਅੱਜ ਸਾਰਿਆਂ ਨੂੰ ਅਸੀਂ ਵੰਡਿਆ ਆ। ਇਹ ਸਮਾਰੋਹ ਜਿਹੜਾ ਹੈ, ਇਹ ਸਾਡੇ ਜਵਾਨਾਂ ਦੀ ਹੌਸਲਾ ਅਫਜ਼ਾਈ ਲਈ ਆ, ਜੋ ਸਾਡੇ ਫੀਲਡ ਦੇ ਵਿੱਚ ਚੰਗਾ ਕੰਮ ਕਰਦੇ ਆ ਔਰ ਜਿਹੜੇ ਸਾਡੇ ਸਾਥੀ ਆ ਇਹਦੇ ਨਾਲ ਮੋਟੀਵੇਟ ਹੁੰਦੇ ਆ ਔਰ ਅਸੀਂ ਅੱਗੇ ਵੀ ਸਮਾਜ ਲਈ, ਆਪਣੇ ਪੰਜਾਬ ਲਈ ਇੱਦਾਂ ਹੀ ਤਨਦੇਹੀ ਨਾਲ ਡਿਊਟੀ ਕਰਦੇ ਰਵਾਂਗੇ ਔਰ ਚੰਗੇ ਰਿਜ਼ਲਟ ਦਿੰਦੇ ਰਵਾਂਗੇ ਜੀ।
ਸਰ, ਜਿਸ ਤਰੀਕੇ ਨਾਲ ਰਿਵਾਰਡਸ ਦਿੱਤੇ ਗਏ ਆ ਔਰ ਖਾਸ ਕਰਕੇ ਬਟਾਲੇ ਦੇ ਜਿੰਨੇ ਵੀ ਕ੍ਰਿਮੀਨਲ ਕੇਸਿਸ ਸੀ ਉਹ ਹੱਲ ਕਰ ਲਏ ਗਏ, ਲੱਗਦਾ ਕਿ ਜਿਸ ਤਰ੍ਹਾਂ ਅੱਜ ਰਿਵਾਰਡਸ ਦਿੱਤੇ ਗਏ, ਇਹਦੇ ਨਾਲ ਹੋਰ ਪੁਲਿਸ ਦਾ ਉਤਸ਼ਾਹ ਵੱਧਦਾ ਔਰ ਡੈਡੀਕੇਸ਼ਨ ਨਾਲ ਹੋਰ ਆਫੀਸਰਸ ਕੰਮ ਕਰਦੇ?
ਹਾਂਜੀ, ਬਿਲਕੁਲ ਜੀ। ਇਹ ਦੇਖੋ, ਇਹ ਜਿਹੜਾ ਕਿਸੇ ਦੇ ਕੰਮ ਨੂੰ ਰੈਕੋਗਨਾਈਜ਼ ਕਰਨਾ ਇਹ ਬਹੁਤ ਜ਼ਰੂਰੀ ਆ, ਉਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਆ ਤੇ ਜਿੱਦਾਂ ਇਹਨਾਂ ਸਾਰਿਆਂ ਦੇ ਪਰਿਵਾਰ ਵੀ ਖੁਸ਼ ਹੁੰਦੇ ਆ ਕਿ ਮਾਨਯੋਗ DGP ਸਾਹਿਬ ਵੱਲੋਂ ਇੰਨਾ ਵਧੀਆ ਇਹਨਾਂ ਨੂੰ ਰਿਵਾਰਡ ਦਿੱਤਾ ਗਿਆ ਹੈ। ਔਰ ਇਸ ਹੌਸਲਾ ਅਫਜ਼ਾਈ ਨਾਲ ਇਹ ਤਾਂ ਤਨਦੇਹੀ ਨਾਲ ਹੋਰ ਵਧੀਆ ਕੰਮ ਕਰਨਗੇ ਕਰਨਗੇ। ਸਾਡੇ ਹੋਰ ਵੀ ਜਿਹੜੇ ਜਵਾਨ ਆ, ਜਿੱਦਾਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਇਹ ਨਹੀਂ ਕਿ ਉਹ ਕੰਮ ਨਹੀਂ ਕਰ ਰਹੇ, ਸਾਰੇ ਕੰਮ ਕਰ ਰਹੇ ਆ, ਉਹ ਵੀ ਹੋਰ ਚੰਗੇ ਤਰੀਕੇ ਨਾਲ ਕੰਮ ਕਰਨਗੇ। ਜਿੱਦਾਂ ਅਸੀਂ ਇਸ ਉਮੀਦ ਨਾਲ ਕਿ ਜਿਹੜਾ ਅਸੀਂ 2 ਮਹੀਨੇ ਬਾਅਦ ਦੁਬਾਰਾ ਇਹ ਸਨਮਾਨ ਸਮਾਰੋਹ ਕਰਾਂਗੇ ਤੇ ਇਹ ਪੰਡਾਲ ਇਸ ਤੋਂ 2 ਗੁਣਾ ਵੱਡਾ ਹੋਊਗਾ ਔਰ ਇਨਾਮ ਲੈਣ ਵਾਲਿਆਂ ਦੀ ਵੀ ਗਿਣਤੀ ਇਸ ਤੋਂ 2 ਗੁਣਾ ਹੋਊਗੀ ਜੀ। Thank you ਜੀ।